ਨਾਮ ਤੁਹਾਡਾ?
ਮੇਰਾ ਨਾਮ ਹੰਸਰਾਜ ਜੀ।
ਹੰਸਰਾਜ, ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਾਡੇ ਹੌਦੀ ਦਾ ਰੌਲਾ ਸੀਗਾ ਜੀ ਅਤੇ ਅਸੀਂ ਪਰਮਿਸ਼ਨ ਲਈ ਸੀਗੀ ਕਮੇਟੀ ਘਰ ਤੋਂ ਬੰਦ ਕਰਾਉਣ ਦੀ ਅਤੇ ਅਸੀਂ ਬੰਦ ਕਰਾ ਤੀ ਸੀਗੀ ਅਤੇ ਬਾਅਦ 'ਚ ਉਹਨਾਂ ਨੇ ਕੰਪਲੇਂਟ ਪਾ ਕੇ ਦੁਬਾਰਾ ਖੁਲ੍ਹਾ ਤੀ ਸੀਗੀ, ਮਤਲਬ ਪੈਸੇ ਪੂਸੇ ਦੇ ਕੇ ਮਤਲਬ ਖੁਲ੍ਹਾ ਤੀ। ਅਤੇ ਉਸ ਤੋਂ ਬਾਅਦ ਅਸੀਂ ਫੇਰ ਕੰਪਲੇਂਟ ਪਾਈ ਖੋਲ੍ਹਣ ਦੀ, ਆਪਣਾ ਬੰਦ ਕਰਾਉਣ ਦੀ, ਅਤੇ ਬੰਦ ਉਹਨਾਂ ਨੇ ਹੋਣ ਨਹੀਂ ਦਿੱਤੀ। ਅਤੇ ਸਵੇਰੇ ਕੱਲ੍ਹ ਸਵੇਰੇ ਮੇਰਾ ਭਰਾ ਛੱਡਣ ਚੱਲਿਆ ਸੀਗਾ ਆਪਦੀ ਕੁੜੀ ਨੂੰ ਸਕੂਲ, ਅਤੇ ਉਹ ਕਹਿੰਦੇ ਤੁਸੀਂ ਇੱਥੇ ਗੰਦ ਪਾਉਂਦੇ ਆ ਅਤੇ ਇਹਨੂੰ ਆਪਣਾ ਮਲਬਾ ਪਿਆ ਉੱਥੇ, ਉਹਨੂੰ ਚੱਕੋ ਕਹਿੰਦੇ। ਅਤੇ ਉਹ ਤਿੰਨ ਚਾਰ ਘਰ ਰਲ ਕੇ ਮੇਰੇ ਭਰਾ ਦੇ ਗਲ ਪੈ ਗਏ ਅਤੇ ਉਸ ਤੋਂ ਉਹ ਉਸੇ ਵਜ੍ਹਾ ਤੋਂ ਗਲ ਪੈ ਗਈ ਅਤੇ ਅਤੇ ਬਾਅਦ 'ਚੋਂ ਅਸੀਂ ਬਾਹਰ ਆਏ, ਉਹ
ਫਿਰ ਕੀ ਹੋਇਆ?
ਅਸੀਂ ਛਡਾਉਣ ਗਏ ਸੀਗੇ ਅਤੇ ਸਾਡੇ ਵੀ ਉਹ ਮਾਰਨ ਲੱਗ ਗਏ। ਅਤੇ ਬਾਅਦ 'ਚੋਂ ਕੀ ਹੋਇਆ, ਉਹ ਕਿਰਚ ਕੱਢ ਲਿਆ ਉਹਨਾਂ ਦਾ ਮੁੰਡਾ ਅਤੇ ਮੇਰੇ ਇੱਥੇ ਵੱਜੀ ਅਤੇ ਹੱਥ 'ਤੇ ਮਾਰ ਗਿਆ ਕਿਰਚ। ਅਤੇ ਬਾਅਦ 'ਚੋਂ ਮੇਰੇ ਘਰ ਦੇ ਐਡਮਿਟ ਕਰਾ ਕੇ ਮੈਨੂੰ ਹਸਪਤਾਲ, ਅਤੇ ਉਹਨਾਂ ਨੂੰ ਚਾ ਪੁਲਿਸ ਵਾਲੇ ਫੜ ਲਿਆ ਸੀ ਦੋ ਜਣਿਆਂ ਨੂੰ ਅਤੇ ਕਿਸੇ ਦੇ ਕਹਿਣ 'ਤੇ ਮਤਲਬ ਛਡਾ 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 ਲਿਆਏ ਅੱਧੇ ਘੰਟੇ 'ਚ।
ਜੋ ਸੈਲੂਨ ਤੇ ਲੜਾਈ ਹੋਈ, ਉਹ ਕੀ ਮਾਮਲਾ ਹੈ?
ਉਹ ਸ਼ਾਮ ਨੂੰ ਹੋਈ ਸੀਗੀ। ਸ਼ਾਮ ਨੂੰ ਮੇਰੇ ਤਾਏ ਦਾ ਮੁੰਡਾ ਇਕੱਲਾ ਸੀਗਾ ਉੱਥੇ। ਉੱਥੇ ਮਤਲਬ ਚਾਰ ਪੰਜ ਜਣੇ ਆਏ ਸੀ, ਉਹ ਗਲ ਪਏ, ਕੰਮ ਕਰਦਾ ਪਿਆ ਸੀਗਾ ਉਹ।
ਕਿੱਥੇ ਸੀਗਾ ਤੁਹਾਡਾ ਮੁੰਡਾ?
ਤਾਂ ਸਲੂਨ 'ਤੇ ਸੀਗਾ ਜੀ, ਇਕੱਲਾ ਸੀਗਾ ਉਹ, ਕੰਮ ਕਰਦਾ ਪਿਆ ਸੀ। ਚਾਰ ਪੰਜ ਜਣੇ ਰਾਡਾਂ ਲੈ ਕੇ ਆਏ, ਉਹਦੇ ਸਿਰ 'ਚ ਮਾਰਨ ਲੱਗ ਗਏ। ਮੇਰੇ ਕੋਲ ਵੀਡੀਓ ਵੀ ਪਈ ਆ ਉਹਦੀ।
ਅੱਛਾ, ਤੇ ਕਿੱਥੇ ਤੁਹਾਡਾ ਭਰਾ ਕਿੱਥੇ ਹੁਣ?
ਮੇਰਾ ਭਰਾ ਉੱਥੇ ਗਿਆ ਹੋਇਆ ਸੀਗਾ ਐਕਸਰੇ ਕਰਵਾਉਣਾ ਕੋਟ ਸੀਗਾ।
ਉਹਦੇ ਕਿੰਨੇ ਕੁ ਸੱਟਾਂ ਹੈ?
ਉਹਦੇ ਸਿਰ 'ਚ ਮਾਰ ਕੇ ਗਏ ਰਾੜਾਂ, ਗੋਡਿਆਂ 'ਤੇ ਮਾਰੀਆਂ ਤੇ ਬਾਹਾਂ 'ਤੇ ਮਾਰ ਗਏ।
ਤੇ ਲੜਾਈ ਝਗੜਾ ਕਾਹਦਾ ਸੀਗਾ ਇਹ?
ਹਾਂਜੀ।
ਲੜਾਈ ਝਗੜਾ ਕਾਹਦਾ ਸੀਗਾ ਇਹ?
ਹੌਦੀ ਦਾ ਰੌਲਾ ਸੀਗਾ ਜੀ, ਸਾਡੇ ਬਾਹਰ ਚ ਆ ਹੌਦੀ। ਹਾਂਜੀ।
ਤੇ ਕੌਣ ਕੌਣ, ਕਿੰਨੇ ਜਣੇ ਸੀਗੇ ਉਹ?
ਚਾਰ ਪੰਜ ਜਣੇ ਸੀਗੇ ਜੀ। ਸਾਰਿਆਂ ਕੋਲ ਰਾੜਾਂ ਸੀਗੀਆਂ, ਮੂੰਹ ਬੰਨੇ ਹੋਏ ਸੀਗੇ ਇੱਕ ਸਾਰਿਆਂ ਦੇ। ਗੋਡਿਆਂ 'ਤੇ ਮਾਰ ਗਏ ਰਾੜਾਂ, ਲੱਤਾਂ ਦੇ ਵਾਹਵਾ ਮਾਰੀਆਂ ਉਹਦੇ। ਟਾਂਕੇ ਲੱਗੇ ਆ ਇੱਥੇ ਤੇ ਇੱਥੇ ਟਾਂਕੇ ਲੱਗੇ ਆ, ਸਿਰ 'ਚ ਟਾਂਕੇ ਲੱਗੇ। ਦੁਕਾਨ ਵੀ ਤੋੜਤੀ, ਸ਼ੀਸ਼ੇ ਭੰਨੇ ਉਹਦੇ ਦੁਕਾਨ ਦੇ ਫਰੰਟ ਦੇ। ਮੇਰੇ ਟਾਂਕੇ ਲੱਗੇ ਇੱਥੇ, ਇੱਥੇ ਟਾਂਕੇ ਲੱਗੇ ਮੇਰੇ ਤੇ ਸਿਰ 'ਚ ਟਾਂਕੇ ਲੱਗੇ।
ਚਲੋ।
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਰਵੀ, ਅਹ ਜਿਹਦੇ ਜ਼ਖਮੀ ਹੋਇਆ ਕੌਣ ਹੈ ਤੁਹਾਡਾ?
ਸਰ, ਇਹ ਮੇਰਾ ਬ੍ਰਦਰ ਹੈ ਜੀ, ਛੋਟਾ ਜੀ।
ਕੀ ਗੱਲ ਕੀ ਹੋਈ, ਕਿਸ ਗੱਲ?
ਸਰ, ਮੇਰਾ ਸੀਵਰੇਜ ਹੋਦੀ ਦਾ ਰੌਲਾ ਸੀਗਾ ਜੀ, ਮਤਲਬ ਕਿ ਨਗਰ ਨਿਗਮ ਵਾਲਿਆਂ ਨਾਲ, ਗਲੀ ਵਾਲਿਆਂ ਨਾਲ ਕੋਈ ਰੌਲਾ ਨਹੀਂ ਸੀਗਾ। ਸਰ, ਮੈਂ ਪਰਮਿਸ਼ਨ ਲਈ ਸੀ ਬੰਦ ਦੀ ਤੇ ਮੈਨੂੰ ਪਰਮਿਸ਼ਨ ਮਿਲ ਗਈ ਸੀ, ਉਹਨਾਂ ਨੇ ਬੰਦ ਨਹੀਂ ਹੋਣ ਦਿੱਤੀ। ਜ਼ਬਰਦਸਤੀ ਮੈਂ ਹੀ ਮਤਲਬ ਉਹਨਾਂ ਨੇ ਪਟਵਾ ਲਈ ਕਹਿ ਕੇ ਐਸ ਡੀ ਐਮ ਨੂੰ ਪੰਜ ਹਜ਼ਾਰ ਰੁਪਈਆ ਦਿੱਤਾ, ਸੁਣਨ ਦੇ ਵਿੱਚ ਆਇਆ, ਵੀਡੀਓ ਪਈ ਮੇਰੇ ਕੋਲ। ਤੇ ਸਰ, ਉਹਦਾ ਰੌਲਾ ਸੀਗਾ, ਇਹਨਾਂ ਨੇ ਕੀ ਕੀਤਾ, ਮਤਲਬ ਸਾਲ ਤੋਂ ਹੀ ਚੱਲੀ ਜਾਂਦਾ ਸੀ ਰੌਲਾ। ਤੇ ਸਰ, ਕੱਲ੍ਹ ਇਹ ਧਾਰੀ ਬੈਠੇ ਸੀਗੇ ਵੀ ਇਹਨਾਂ ਦੇ ਸੱਟਾਂ ਮਾਰਨੀਆਂ। ਮੈਂ ਆਪਦੀ ਬੇਟੀ ਨੂੰ ਛੱਡਣ ਚੱਲਿਆ ਸੀ ਸਕੂਲ, ਮੈਂ ਤੇ ਮੇਰੀ ਵਾਈਫ। ਇਹਨਾਂ ਨੇ ਸਰ ਕੀ ਕੀਤਾ, ਆਏ ਧਾਰ ਕੇ ਸਾਰੇ ਮੇਰੇ ਗਲ ਪੈ ਗਏ, ਮੇਰੀ ਵਾਈਫ ਦੇ ਵੀ, ਮੇਰੀ ਸਿਸਟਰ ਦੇ ਵੀ। ਉਸ ਤੋਂ ਬਾਅਦ ਸਰ ਬ੍ਰਦਰ ਛਡਾਉਣ ਆਇਆ, ਇਹਨਾਂ ਨੇ ਇਹਦੇ ਕਿਰਚਾਂ ਮਾਰੀਆਂ ਸਿਰ ਦੇ ਵਿੱਚ, ਬਹੁਤ ਜ- ਜ਼ਿਆਦਾ ਜ਼ਖਮੀ ਕੀਤਾ ਇਹਨਾਂ ਨੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਸਰ ਮੁੜ ਕੇ ਮੈਂ ਕੰਪਲੇਂਟ ਪਾਈ ਜੀ ਇੱਕ ਸੌ ਬਾਰਾਂ ਤੇ, ਤੇ ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਆ ਕੇ ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਸੀ ਦੋ ਜਣਿਆਂ ਨੂੰ। ਉਸ ਤੋਂ ਬਾਅਦ ਮਤਲਬ ਕੋਈ ਮੋਹਤਬਰ ਬੰਦਾ ਇਹਨਾਂ ਦਾ ਕੋਈ ਰਿਸ਼ਤੇਦਾਰ ਆ ਜੀ, ਸੋਤਾ ਸੋਤਾ ਕਹਿੰਦੇ ਉਹਨੂੰ, ਉਹ ਛੁਡਾ ਲਿਆਇਆ ਜੀ ਆਪਦੀ ਜ਼ਿੰਮੇਵਾਰੀ ਤੇ। ਜਦੋਂ ਉਹਨਾਂ ਨੂੰ ਛੁਡਾ ਕੇ ਲਿਆਏ ਜੀ, ਉਸ ਤੋਂ ਬਾਅਦ ਉਹੀ ਮੁੰਡਾ ਜੀ ਆ ਕੇ ਚਾਰ ਵੱਜ ਕੇ ਵੀਹ ਮਿੰਟ ਤੇ ਜੀ, ਮੇਰੇ ਕੋਲੇ ਸੀ ਸੀ ਟੀ ਵੀ ਕੈਮਰੇ ਦੀ ਵੀਡੀਓ ਆ ਜੀ, ਜਿਹਦੇ 'ਚ ਸਾਡਾ ਦੁਕਾਨ ਦਾ ਨੁਕਸਾਨ ਕੀਤਾ ਜੀ, ਮੇਰੇ ਤਾਏ ਦੇ ਮੁੰਡੇ ਦੇ ਲੱਤਾਂ ਬਾਹਾਂ ਤੇ ਸ- ਸਿਰ ਦੇ ਵਿੱਚ ਰਾੜਾਂ ਮਾਰ ਕੇ ਗਏ ਆ ਜੀ।
ਇੱਕ ਉਹ ਕੌਣ ਲੋਕ ਸੀ, ਗੁਆਂਢੀ ਸੀਗੇ ਤੁਹਾਡੇ?
ਹਾਂਜੀ, ਇਹ ਸਰ ਗੁਆਂਢੀ ਹੈ ਜੀ ਸਾਡੇ। ਸਰ, ਇਹਨਾਂ ਦੀ ਬਹੁਤ ਹੱਥ ਚੱਕੀ ਹੋਈ ਹੈ ਜੀ। ਇਹ ਗਲੀ ਵਾਲਿਆਂ ਨੂੰ, ਜਵਾਕਾਂ ਨੂੰ ਪਿਸਟਲ ਦਿਖਾ ਕੇ ਡਰਾਵਾ ਦਿੰਦਾ ਜੀ, ਸਾਡੇ ਕੋਲੇ ਪਿਸਟਲ ਆ, ਅਸੀਂ ਐਂ ਕਰਦੇ ਓਂ ਕਰਦੇ। ਸਰ, ਇਹ ਚਿੱਟੇ ਦਾ ਕੰਮ ਵੀ ਕਰਦੇ ਆ ਜੀ। ਇਹਨਾਂ ਦੇ ਬਹੁਤ ਜ਼ਿਆਦਾ ਲਿੰਕ ਆ। ਇਹਦੇ ਸਾਲੇ ਸੀਗੇ ਜੀ ਪਹਿਲਾਂ ਧੱਲੇ ਕਿਆਂ ਤੋਂ, ਉਹ ਵੀ ਚਿੱਟੇ ਦੇ ਕੇਸ ਦੇ ਵਿੱਚ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਆ ਜੀ, ਕਿਉਂਕਿ ਉਹਨਾਂ ਦੀ ਸ਼ਹਿ ਹੀ ਚਿੱਟਾ ਵੇਚਦਾ ਜੀ ਤੇ ਗਲੀ ਵਾਲਿਆਂ ਨੂੰ ਡਰਾਵਾ ਦਿੰਦਾ ਵਾ ਵੀ ਸਾਡੇ ਕੋਲੇ ਪਿਸਟਲ ਆ, ਸਾਡੇ ਕੋਲ ਫਲਾਨਾ ਇਹ ਉਹ। ਸਰ, ਇਹਨਾਂ ਨੇ ਬਹੁਤ ਬੁਰੀ ਹਾਲਤ ਕੀਤੀ ਜੀ ਮੇਰੇ ਦੋਨੇ ਬ੍ਰਦਰ ਦੀ। ਦੂਜਾ ਜੀ ਤਾਏ ਦਾ ਮੁੰਡਾ ਵਾ, ਉਹਦੀ ਵੀ ਬਹੁਤ ਬੁਰੀ ਹਾਲਤ ਕੀਤੀ। ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਜੀ।